ਦੂਸਰਿਆਂ ਨੂੰ ਕਈ ਵਾਰੀ ਆਪਣੇ ਫਾਇਦੇ ਲਈ ਨਾ ਵਰਤੋ, ਕਿਉਂ ਕਈ ਵਾਰੀ ਫਾਇਦਾ ਦੂਜਿਆਂ ਦਾ ਵੀ ਹੋ ਸਕਦਾ ਹੈ, ਵਰਤਿਆ ਤੁਹਾਨੂੰ ਵੀ ਜਾ ਸਕਦਾ ਹੈ। ਹਰ ਹਾਸੇ ਪਿੱਛੇ ਇੱਕ ਦਰਦ ਲੁਕਿਆ ਹੁੰਦਾ ਹੈ। ਹਰ ਦਰਦ ਦੇ ਪਿੱਛੇ ਕਿਉਂਕਿ ਇੱਕ ਕਾਰਨ ਛੁਪਿਆ ਹੁੰਦਾ ਹੈ। ਹਰ ਕਾਰਨ ਪਿੱਛੇ ਇੱਕ ਉਮੀਦ ਜ਼ਰੂਰ ਹੁੰਦੀ ਹੈ। ਉਸ ਉਮੀਦ ਨੂੰ ਇੱਕ ਜ਼ਿੰਦਗੀ ਕਿਹਾ ਜਾਂਦਾ ਹੈ। ਜੇਕਰ ਦੂਜਿਆਂ ਨੂੰ ਖੁਸ਼ ਦੇਖ ਕੇ ਤੁਹਾਡਾ ਦਿਲ ਦੁਖਦਾ ਹੈ, ਇਸ ਦੀ ਆਦਤ ਬਣਾ ਲਓ, ਕਿਉਂਕਿ ਹੁਣ ਤੁਹਾਨੂੰ ਖੁਸ਼ੀ ਕਿਸੇ ਵੀ ਪਲ ਨਹੀਂ ਮਿਲੇਗੀ। ਜੇਕਰ ਸੁਪਨਿਆਂ ਦੇ ਲਈ ਮਿਹਨਤ ਕਰਨ ਲਈ ਵਿੱਚ ਦਮ ਘੁੱਟਦਾ ਏ, ਬਰਬਾਦ ਹੋ ਕੇ ਬਦਨਾਮ ਹੋਣ ਵਿੱਚ ਕਿਵੇਂ ਮਜ਼ਾ ਆਏਗਾ? ਆਪਣੇ ਬਲ 'ਤੇ ਜੀਣਾ ਸਿੱਖੋ। ਦੂਸਰਿਆਂ ਦੇ ਦਮ 'ਤੇ ਤਾਂ ਸਿਰਫ ਜਨਾਜ਼ੇ ਉੱਠਿਆ ਕਰਦੇ ਨੇ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਸ਼ਾਇਰੀ ਸੰਸਾਰ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲਈ। ਧੰਨਵਾਦ।